Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਾਂ ਇੱਕ ਕਿਤਾਬ ਵਿੱਚੋਂ ਲੜੀ ਸ਼ੁਰੂ ਕੀਤੀ ਹੋਈ ਹੈ। ਕਿਤਾਬ ਦਾ ਨਾਮ ਹੈ ਸਾਕਾ ਨੀਲਾ ਤਾਰਾ। ਇਸ ਕਿਤਾਬ ਦੇ ਆਪਾਂ ਕਾਫੀ ਹਿੱਸਿਆਂ ਦੀ ਤੇ ਮੇਨ ਮੁੱਖ ਘਟਨਾਵਾਂ ਦੀ ਗੱਲਬਾਤ ਕਰ ਚੁੱਕੇ ਹਾਂ। ਹੁਣ ਆਪਾਂ ਗੱਲ ਕਰਾਂਗੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਢਹਿ ਢੇਰੀ ਹੋਣ ਤੋਂ ਬਾਅਦ ਕੇਂਦਰ ਸਰਕਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੁੜ ਨਵੇਂ ਸਿਰੇ ਤੋਂ ਉਸਾਰਨ ਦਾ ਫੈਸਲਾ ਲਿਆ ਸੀ। ਉਹਦੇ ਵਿੱਚ ਕੀ ਦਿੱਕਤਾਂ ਆਈਆਂ ਤੇ ਨਾਲ ਪੰਥ ਵੱਲੋਂ ਕਿਹੜੀਆਂ ਸ਼ਰਤਾਂ ਰੱਖੀਆਂ ਗਈਆਂ, ਉਹ ਸ਼ਰਤਾਂ ਦਾ ਆਪਾਂ ਜ਼ਿਕਰ ਕਰਾਂਗੇ ਤੇ ਗੱਲ ਕਰਦੇ ਹਾਂ ਅੱਗੇ ਕਿ ਕਿਹੜੀਆਂ ਸ਼ਰਤਾਂ ਸਿੱਖ ਕੌਮ ਵੱਲੋਂ ਰੱਖੀਆਂ ਗਈਆਂ। ਨੰਬਰ 1, ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਸਥਾਪਿਤ ਕਰਨ ਲਈ ਫੌਜ ਨੂੰ ਤੁਰੰਤ ਅੰਦਰੋਂ ਬਾਹਰ ਕੱਢ ਲਿਆ ਜਾਵੇ ਤੇ ਸਰਾਵਾਂ, ਲੰਗਰ ਤੇ ਦਫ਼ਤਰ ਵੀ ਫੌਜ ਤੋਂ ਖਾਲੀ ਕਰਾਏ ਜਾਣ। ਸਾਰਾ ਪ੍ਰਬੰਧ ਤੁਰੰਤ ਸ਼੍ਰੋਮਣੀ ਕਮੇਟੀ ਦੇ ਹਵਾਲੇ ਕੀਤਾ ਜਾਵੇ। ਸ੍ਰੀ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਸੰਗਤਾਂ ਦੇ ਖੁੱਲ੍ਹੇ ਦਰਸ਼ਨ ਇਸ਼ਨਾਨ ਲਈ ਖੋਲ੍ਹੇ ਜਾਣ। ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਸਕੱਤਰ ਭਾਨ ਸਿੰਘ, ਮੀਤ ਸਕੱਤਰ ਅਵਿਨਾਸੀ ਸਿੰਘ, ਦਰਬਾਰ ਸਾਹਿਬ ਦੇ ਮੀਤ ਮੈਨੇਜਰ ਦਿਆਲ ਸਿੰਘ ਤੇ ਰਾਜ ਸਿੰਘ, ਸੁਪਰਵਾਈਜ਼ਰ ਗੁਰਦਰਸ਼ਨ ਸਿੰਘ, ਗਾਈਡ ਨਰਿੰਦਰਜੀਤ ਸਿੰਘ ਨੰਦਾ, ਅਕਾਲੀ ਦਲ ਦੇ ਪ੍ਰੈਸ ਸਕੱਤਰ ਗੁਰਮੀਤ ਸਿੰਘ ਚੀਮਾ ਅਤੇ ਸ਼੍ਰੋਮਣੀ ਕਮੇਟੀ ਤੇ ਦਰਬਾਰ ਸਾਹਿਬ ਦਾ ਸਾਰਾ ਸਟਾਫ ਜੋ ਡਿਊਟੀ ਤੇ ਹੋਣ ਕਰਕੇ ਫੌਜ ਦੇ ਕਬਜ਼ੇ ਵਿੱਚ ਹੈ, ਤੁਰੰਤ ਰਿਹਾ ਕੀਤਾ ਜਾਵੇ ਤਾਂ ਜੋ ਮਰਿਆਦਾ ਆਰੰਭ ਹੋ ਕੇ ਪ੍ਰਬੰਧ ਬਹਾਲ ਹੋ ਸਕੇ ਤੇ ਸੰਗਤਾਂ ਦਾ ਵਿਸ਼ਵਾਸ ਜਿੱਤਿਆ ਜਾ ਸਕੇ। ਨੰਬਰ 5, ਜਿਨ੍ਹਾਂ ਲੋਕਾਂ ਨੇ ਸੰਤ ਲੌਂਗੋਵਾਲ ਤੇ ਟੌਹੜਾ ਸਾਹਿਬ ਦੇ ਨਾਲ ਗ੍ਰਿਫਤਾਰੀ ਦਿੱਤੀ ਹੈ, ਜਿਨ੍ਹਾਂ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ, ਪਰਿਕਰਮਾ ਵਿੱਚ ਸੇਵਾ ਕਰਨ ਵਾਲੇ ਪ੍ਰੇਮੀ ਤੇ ਹੋਰ ਨਿਰਦੋਸ਼ ਸਿੰਘ ਸਿੰਘਣੀਆਂ ਵੀ ਹਨ, ਨੂੰ ਤੁਰੰਤ ਰਿਹਾ ਕੀਤਾ ਜਾਵੇ। ਪਿੰਡਾਂ ਵਿੱਚ ਆਮ ਲੋਕਾਂ ਨੂੰ ਤੰਗ ਤੇ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ। ਜੇ ਕਿਸੇ ਦੋਸ਼ੀ ਵਿਰੁੱਧ ਕਾਰਵਾਈ ਕਰਨੀ ਹੈ ਤਾਂ ਅਦਾਲਤ ਰਾਹੀਂ ਕੀਤੀ ਜਾਵੇ, ਐਵੇਂ ਦੂਜੇ ਲੋਕਾਂ ਨੂੰ ਨਾਲ ਨਾ ਲਪੇਟਿਆ ਜਾਵੇ। ਫੌਜੀ ਦਮਨ ਚੱਕਰ ਸਖਤੀ ਨਾਲ ਰੋਕਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੀ ਵੀਡੀਓ ਫਿਲਮ ਜੋ ਸਰਕਾਰ ਨੇ ਬਣਾਈ ਹੈ, ਸਿੰਘ ਸਾਹਿਬਾਨ ਨੂੰ ਵਿਖਾਏ ਤੋਂ ਬਗੈਰ ਨਾ ਵਰਤੀ ਜਾਵੇ ਅਤੇ ਨਾ ਹੀ ਬਾਹਰ ਭੇਜੀ ਜਾਵੇ। 8, ਪੰਜਾਬ ਵਿੱਚ ਜੋ ਵੀ ਗੁਰਦੁਆਰੇ ਬੰਦ ਪਏ ਹਨ, ਤੁਰੰਤ ਖੋਲ੍ਹੇ ਜਾਣ। 9, ਲੰਗਰ ਲਈ ਆਈ ਕਣਕ ਦੀ ਤੁਰੰਤ ਸੰਭਾਲ ਕੀਤੀ ਜਾਵੇ। ਅੱਗੇ, ਜਿਹੜੇ ਸਿੱਖ ਫੌਜੀ ਧਾਰਮਿਕ ਜਜ਼ਬੇ ਹੇਠ ਬੈਰਕਾਂ ਛੱਡ ਕੇ ਆਏ ਹਨ, ਉਹਨਾਂ ਨੂੰ ਆਮ ਮੁਆਫੀ ਦਿੱਤੀ ਜਾਵੇ। ਬੱਸਾਂ, ਗੱਡੀਆਂ ਵਿੱਚ ਸਫ਼ਰ ਕਰਨ ਸਮੇਂ ਸਿੱਖਾਂ ਨੂੰ ਤੰਗ ਨਾ ਕੀਤਾ ਜਾਵੇ ਅਤੇ ਉਹਨਾਂ ਦੇ ਕਕਾਰਾਂ ਦਾ ਸਨਮਾਨ ਕਾਇਮ ਰੱਖਿਆ ਜਾਵੇ। ਸੀਆਰਪੀਐਫ ਪੰਜਾਬ 'ਚੋਂ ਤੁਰੰਤ ਹਟਾਈ ਜਾਵੇ ਅਤੇ ਸਿੱਖਾਂ ਉੱਤੇ ਜਨੂੰਨੀ ਢੰਗ ਨਾਲ ਜ਼ੁਲਮ ਕਰ ਰਹੀ ਹੈ। 13, ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਤੇ ਹੋਰ ਸੂਬਿਆਂ ਵਿੱਚ ਸਿੱਖਾਂ ਤੇ ਹੋ ਰਹੇ ਜ਼ੁਲਮ ਅਤੇ ਤਸ਼ੱਦਦ ਨੂੰ ਸਖਤੀ ਨਾਲ ਰੋਕਿਆ ਜਾਵੇ। All India Sikh Student Federation ਤੇ ਲੱਗੀ ਪਾਬੰਦੀ ਤੁਰੰਤ ਹਟਾਈ ਜਾਵੇ। ਆਖਰੀ ਪੁਆਇੰਟ, ਜਿਹੜੇ ਸਿੰਘ ਸ਼ਹੀਦ ਹੋਏ ਹਨ ਜਾਂ ਜਿਹੜੇ ਸਿੰਘ ਜੇਲ੍ਹਾਂ ਵਿੱਚ ਕੈਦ ਹਨ, ਉਹਨਾਂ ਦੇ ਨਾਮ ਅਤੇ ਪਤੇ ਜਾਰੀ ਕੀਤੇ ਜਾਣ।
ਬੂਟਾ ਸਿੰਘ ਜੋ ਉਸ ਵੇਲੇ ਗ੍ਰਹਿ ਮੰਤਰੀ ਸਨ, ਉਹਨਾਂ ਬਾਰੇ ਜੋ ਗੱਲ ਹੈ ਉਹ ਇਹ ਹੈ ਕਿ ਬੂਟਾ ਸਿੰਘ ਇਹ ਸ਼ਰਤਾਂ ਵਾਲਾ ਪੱਤਰ ਲੈ ਕੇ ਦਿੱਲੀ ਨੂੰ ਇਹ ਕਹਿ ਕੇ ਰਵਾਨਾ ਹੋ ਗਿਆ ਕਿ ਉਹ ਕੱਲ੍ਹ ਹੀ ਪ੍ਰਧਾਨ ਮੰਤਰੀ ਤੋਂ ਐਲਾਨ ਕਰਵਾ ਦੇਵੇਗਾ। ਜਾਂਦਾ ਹੋਇਆ ਸਰਕਟ ਹਾਊਸ ਵਿੱਚ ਉਹ ਪੱਤਰਕਾਰਾਂ ਨੂੰ ਸਭ ਕੁਝ ਦੱਸ ਗਿਆ, ਜੋ ਅਗਲੇ ਦਿਨ ਅਖਬਾਰਾਂ ਵਿੱਚ ਵੀ ਛਪ ਗਿਆ ਸੀ। ਪਰ ਜਦੋਂ ਉਸਨੇ ਜਾ ਕੇ ਇੰਦਰਾ ਗਾਂਧੀ ਨੂੰ ਮਿਲ ਕੇ ਸ਼ਰਤਾਂ ਵਾਲਾ ਕਾਗਜ਼ ਵਿਖਾਇਆ ਤਾਂ ਉਹ ਦਰਬਾਰ ਸਾਹਿਬ ਅਤੇ ਹੋਰ ਗੁਰਦੁਆਰਿਆਂ ਵਿੱਚੋਂ ਫੌਜ ਕੱਢਣ ਦੀ ਗੱਲ ਸੁਣ ਕੇ ਅੱਗ ਬਬੂਲਾ ਹੋ ਉੱਠੀ ਅਤੇ ਬੂਟਾ ਸਿੰਘ ਨੂੰ ਅਜਿਹੀ ਝਾੜ ਪਈ ਕਿ ਉਸ ਨੂੰ ਅਗਲੇ ਦਿਨ ਬਿਆਨ ਦੇਣਾ ਪਿਆ ਕਿ ਉਸਨੇ ਦਰਬਾਰ ਸਾਹਿਬ ਤੋਂ ਫੌਜ ਕੱਢਣ ਦੀ ਗੱਲ ਹੀ ਨਹੀਂ ਕੀਤੀ। ਉਸ ਵੇਲੇ ਭਾਵੇਂ ਸਿੱਖ ਕਿਸੇ ਵੀ ਅਹੁਦੇ 'ਤੇ ਸੀ, ਬਸ ਉਸਦੀ ਇਹੀ ਔਕਾਤ ਸੀ। ਪਰ ਉਹਨਾਂ ਵਿੱਚੋਂ ਇੰਨੀ ਗੈਰਤ ਵੀ ਨਹੀਂ ਸੀ ਰਹੀ ਕਿ ਉਹ ਆਪਣੇ ਸਵੈਮਾਨ ਨੂੰ ਬਚਾਉਣ ਲਈ ਕੋਈ ਸਖਤ ਸਟੈਂਡ ਲੈ ਸਕਣ। ਸਿੰਘ ਸਾਹਿਬਾਨਾਂ ਦੀਆਂ ਸ਼ਰਤਾਂ ਵਿੱਚੋਂ ਇੰਨੀ ਕੁ ਮੰਨੀ ਗਈ ਕਿ ਸਰਕਾਰ ਨੇ ਹਰਿਮੰਦਰ ਸਾਹਿਬ ਤੋਂ ਬਿਨਾਂ ਬਾਕੀ ਗੁਰਦੁਆਰੇ ਸੰਗਤਾਂ ਲਈ ਖੋਲ੍ਹ ਦਿੱਤੇ, ਜਿਨ੍ਹਾਂ ਵਿੱਚ ਤਰਨਤਾਰਨ ਸਾਹਿਬ, ਤਖਤ ਦਮਦਮਾ ਸਾਹਿਬ, ਦੂਖਨਿਵਾਰਨ ਸਾਹਿਬ ਪਟਿਆਲਾ ਅਤੇ ਮੁਕਤਸਰ ਸਾਹਿਬ ਸ਼ਾਮਲ ਸਨ। ਇੰਦਰਾ ਗਾਂਧੀ ਜਦ ਅੰਮ੍ਰਿਤਸਰ ਆਈ ਤਾਂ ਉਸਨੇ ਕਾਰ ਸੇਵਾ ਕਰਾਉਣ ਦੇ ਮਕਸਦ ਨਾਲ ਬਾਬਾ ਖੜਕ ਸਿੰਘ ਨੂੰ ਮਿਲਣ ਲਈ ਬੁਲਾਇਆ, ਪਰ ਬਾਬੇ ਨੇ ਜਾਣ ਤੋਂ ਨਾਂਹ ਕਰ ਦਿੱਤੀ। ਫਿਰ ਇੰਦਰਾ ਗਾਂਧੀ ਖੁਦ ਉਹਦੇ ਡੇਰੇ ਜਾਣ ਲਈ ਤਿਆਰ ਹੋ ਗਈ, ਪਰ ਬਾਬੇ ਨੇ ਇਸ ਤੋਂ ਵੀ ਮਨ੍ਹਾ ਕਰ ਦਿੱਤਾ। ਇੰਦਰਾ ਗਾਂਧੀ ਨਾਰਾਜ਼ ਹੋ ਕੇ ਵਾਪਸ ਚਲੀ ਗਈ। ਦਰਬਾਰ ਸਾਹਿਬ ਵਿੱਚੋਂ ਫੌਜ ਕੱਢਣ ਲਈ ਸਰਕਾਰ ਉੱਤੇ ਹੋਰ ਦਬਾਅ ਬਣਾਉਣ ਲਈ 25 ਜੂਨ ਨੂੰ ਸਿੰਘ ਸਾਹਿਬਾਨ ਨੇ ਜਥੇਦਾਰ ਸੇਖਵਾਂ ਨੂੰ ਕਹਿ ਕੇ 29 ਜੂਨ ਦੀ ਅਕਾਲੀ ਦਲ ਦੀ ਮੀਟਿੰਗ ਰੱਖ ਲਈ। 28 ਜੂਨ ਨੂੰ ਗੁਰੂ ਰਾਮਦਾਸ ਹਸਪਤਾਲ ਵਾਲੇ ਦਫ਼ਤਰ ਵਿੱਚ ਛਾਪਾ ਮਾਰ ਕੇ ਸੇਖਵਾਂ ਅਤੇ ਆਤਮਾ ਸਿੰਘ ਨੂੰ NSA ਅਧੀਨ ਗ੍ਰਿਫਤਾਰ ਕਰ ਲਿਆ। 29 ਜੂਨ ਦੀ ਅਕਾਲੀ ਦਲ ਦੀ ਮੀਟਿੰਗ ਰਾਮਸਰ ਰੋਡ ਤੇ ਗੁਰੂ ਰਾਮਦਾਸ ਸਕੂਲ ਵਿੱਚ ਹੋਈ, ਜਿਸ ਵਿੱਚ ਬਲਬੀਰ ਸਿੰਘ ਬਰਾੜ, ਮੇਜਰ ਸਿੰਘ ਉਗੋਕੇ, ਪ੍ਰਕਾਸ਼ ਸਿੰਘ ਮਜੀਠਾ, ਮਨਜੀਤ ਸਿੰਘ ਤਰਨਤਾਰਨੀ, ਹਰਭਜਨ ਸਿੰਘ ਸੰਧੂ ਸਮੇਤ ਕਈ ਆਗੂ ਸ਼ਾਮਲ ਹੋਏ। ਘੱਲੂਘਾਰੇ ਤੋਂ ਬਾਅਦ ਅਕਾਲੀ ਦਲ ਦੀ ਇਹ ਪਹਿਲੀ ਮੀਟਿੰਗ ਸੀ, ਜਿਸ ਵਿੱਚ ਇੱਕ 10 ਮੈਂਬਰੀ ਐਡਹਾਕ ਕਮੇਟੀ ਬਣਾਈ ਗਈ, ਜਿਸ ਦੇ ਮੈਂਬਰ ਬਲਵੰਤ ਸਿੰਘ ਸਾਬਕਾ ਖਜ਼ਾਨਾ ਮੰਤਰੀ, ਸੁਖਦੇਵ ਸਿੰਘ ਢੀਂਡਸਾ, ਬਲਵਿੰਦਰ ਸਿੰਘ ਭੂੰਦੜ, ਬਸੰਤ ਸਿੰਘ ਖਾਲਸਾ, ਸੰਤ ਅਜੀਤ ਸਿੰਘ ਪਰਿਵਾਰ ਵਿਛੋੜਾ, ਹਰਭਜਨ ਸਿੰਘ ਸੰਧੂ, ਸੁੱਚਾ ਸਿੰਘ ਛੋਟੇਪੁਰ, ਤਾਲਬ ਸਿੰਘ ਸੰਧੂ, ਹਰੀ ਸਿੰਘ ਜੀਰਾ, ਬਲਵੰਤ ਸਿੰਘ ਰਾਮੂਵਾਲੀਆ ਆਦਿ ਸਨ। ਪ੍ਰਕਾਸ਼ ਸਿੰਘ ਮਜੀਠਾ ਨੂੰ ਇਸ ਐਡਹਾਕ ਕਮੇਟੀ ਦਾ ਕਨਵੀਨਰ ਅਤੇ ਮਨਜੀਤ ਸਿੰਘ ਤਰਨਤਾਰਨੀ ਨੂੰ ਸਕੱਤਰ ਬਣਾਇਆ ਗਿਆ। ਇਸ ਮੀਟਿੰਗ ਵਿੱਚ ਸਿੰਘ ਸਾਹਿਬਾਨ ਵੱਲੋਂ ਦਿੱਤੇ ਗਏ ਅਕਾਲ ਤਖਤ ਨੂੰ ਆਜ਼ਾਦ ਕਰਨ ਲਈ 15 ਜੁਲਾਈ ਤੋਂ ਰੋਜ਼ਾਨਾ ਸ਼ਹੀਦੀ ਜਥੇ ਭੇਜਣ ਦੇ ਸੱਦੇ ਦੀ ਪ੍ਰੋੜਤਾ ਕੀਤੀ ਗਈ। ਉਧਰ ਇੰਦਰਾ ਗਾਂਧੀ ਨੇ ਫੇਰ ਬੂਟਾ ਸਿੰਘ ਨੂੰ ਭੇਜਿਆ, ਜਿਸ ਦੇ ਨਾਲ ਗੁਰਦਿਆਲ ਸਿੰਘ ਢਿੱਲੋਂ ਵੀ ਆਇਆ। ਉਸ ਦਾ ਪਿੰਡ ਪੰਜਵੜ ਝਬਾਲ ਨੇੜੇ ਸੀ, ਜਿੱਥੇ ਬਾਬਾ ਖੜਕ ਸਿੰਘ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ ਵਿੱਚ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਸਨ। ਉਸ ਦੇ ਬਾਬਾ ਜੀ ਨਾਲ ਵਧੀਆ ਸੰਬੰਧ ਸਨ। ਉਹਨਾਂ ਨੇ ਕਈ ਦਿਨ ਗੇੜੇ ਮਾਰਨ ਤੋਂ ਬਾਅਦ ਬਾਬੇ ਨੂੰ ਇਸ ਸ਼ਰਤ ਤੇ ਮਨਾ ਲਿਆ ਕਿ ਉਹ ਫੌਜ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਣ ਲਈ ਇੰਦਰਾ ਗਾਂਧੀ ਨੂੰ ਮਨਾ ਲੈਣਗੇ, ਜਿਸ ਦੇ ਇਵਜ਼ ਵਿੱਚ 8 ਜੁਲਾਈ ਨੂੰ ਫੌਜ ਨੇ ਬੁੰਗਾ ਰਾਮਗੜ੍ਹੀਆ ਨੇੜਲੇ ਬਾਬਾ ਖੜਕ ਸਿੰਘ ਦੇ ਡੇਰੇ ਦੀਆਂ ਚਾਬੀਆਂ ਬਾਬਾ ਜੀ ਨੂੰ ਸੌਂਪ ਕੇ ਉਸ ਬੁੰਗੇ ਵਿੱਚੋਂ ਫੌਜ ਬਾਹਰ ਕੱਢ ਲਈ। 10 ਜੁਲਾਈ ਨੂੰ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਵਿੱਚ ਵੀ ਮਤਾ ਪਾਸ ਕਰ ਦਿੱਤਾ ਕਿ ਕਾਰ ਸੇਵਾ ਬਾਬਾ ਖੜਕ ਸਿੰਘ ਕਰਵਾਉਣਗੇ, ਪਰ ਬੂਟਾ ਸਿੰਘ ਅਤੇ ਗੁਰਦਿਆਲ ਸਿੰਘ ਢਿੱਲੋਂ ਇੰਦਰਾ ਨੂੰ ਦਰਬਾਰ ਸਾਹਿਬ ਵਿੱਚੋਂ ਫੌਜ ਕੱਢਣ ਲਈ ਰਾਜ਼ੀ ਨਾ ਕਰ ਸਕੇ ਅਤੇ ਇਹ ਸਮਝੌਤਾ ਟੁੱਟ ਗਿਆ। ਫੌਜ ਨੇ 2 ਦਿਨ ਬਾਅਦ 11 ਜੁਲਾਈ ਨੂੰ ਬਾਬਾ ਖੜਕ ਸਿੰਘ ਦੇ ਡੇਰੇ ਤੇ ਦੁਬਾਰਾ ਕਬਜ਼ਾ ਕਰ ਲਿਆ। ਇਸ ਗੱਲ ਤੋਂ ਸਰਕਾਰ ਦਾ ਅੜੀਅਲ ਰੁੱਖ ਸਪਸ਼ਟ ਹੋ ਗਿਆ ਕਿ ਜਿਸ ਕਰਕੇ ਸਿੰਘ ਸਾਹਿਬਾਨ ਨੇ 11 ਜੁਲਾਈ ਨੂੰ ਮੀਟਿੰਗ ਕਰਕੇ ਇਹ ਆਦੇਸ਼ ਜਾਰੀ ਕਰ ਦਿੱਤਾ, ਸ਼੍ਰੋਮਣੀ ਕਮੇਟੀ ਦੀ ਆਗਿਆ ਅਤੇ ਸਿੰਘ ਸਾਹਿਬਾਨ ਦੀ ਪ੍ਰਵਾਨਗੀ ਤੋਂ ਬਿਨਾਂ ਸਰਕਾਰ ਦੇ ਅਸਰ ਹੇਠ ਜੇ ਕੋਈ ਸੰਸਥਾ ਜਾਂ ਵਿਅਕਤੀ ਕਾਰ ਸੇਵਾ ਕਰੇਗਾ, ਉਸ ਨੂੰ ਪੰਥ ਦੋਖੀ ਸਮਝਿਆ ਜਾਵੇਗਾ। ਉਸ ਦੀ ਇਸ ਕਾਰਵਾਈ ਨੂੰ ਪੰਥ ਵਿਰੋਧੀ ਕਰਾਰ ਦਿੱਤਾ ਜਾਵੇਗਾ। 15 ਜੁਲਾਈ ਨੂੰ ਦਰਬਾਰ ਸਾਹਿਬ ਨੂੰ ਫੌਜ ਤੋਂ ਆਜ਼ਾਦ ਕਰਾਉਣ ਲਈ ਪਹਿਲਾ ਸ਼ਹੀਦੀ ਜਥਾ ਬੀਬੀ ਰਾਜਿੰਦਰ ਕੌਰ ਦੀ ਅਗਵਾਈ ਵਿੱਚ ਬੀਬੀਆਂ ਦਾ ਤੁਰਿਆ। 150 ਬੀਬੀਆਂ ਗੁਰਦੁਆਰਾ ਬਾਬੇ ਸ਼ਹੀਦਾਂ ਤੋਂ ਦਰਬਾਰ ਸਾਹਿਬ ਵੱਲ ਤੁਰੀਆਂ, ਪਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੇ ਦਿਨਾਂ ਵਿੱਚ ਇਹ ਜਥੇ ਕਈ ਥਾਵਾਂ ਤੋਂ ਤੁਰੇ, ਜੋ ਰਾਹਾਂ ਵਿੱਚ ਹੀ ਗ੍ਰਿਫਤਾਰ ਕਰ ਲਏ ਗਏ। ਇਹਨਾਂ ਦਿਨਾਂ ਵਿੱਚ ਫੌਜ ਮੁਖੀ ਜਨਰਲ ਵੈਦਿਆ ਅਮਰੀਕਾ ਦੌਰੇ ਤੇ ਗਿਆ ਹੋਇਆ ਸੀ ਅਤੇ ਉਸ ਦੀ ਜਗ੍ਹਾ ਤੀਰਥ ਸਿੰਘ ਓਬਰਾਏ ਨੂੰ ਚਾਰਜ ਦਿੱਤਾ ਗਿਆ। ਓਬਰਾਏ ਅਤੇ ਜਨਰਲ ਦਿਆਲ ਨੂੰ ਸ਼੍ਰੋਮਣੀ ਕਮੇਟੀ ਨਾਲ ਗੱਲਬਾਤ ਕਰਨ ਲਈ ਅੱਗੇ ਕੀਤਾ। 15 ਜੁਲਾਈ ਨੂੰ ਉਹਨਾਂ ਨੇ ਅਕਾਲੀ ਦਲ ਦੀ ਐਡਹਾਕ ਕਮੇਟੀ ਦੇ ਕਨਵੀਨਰ ਪ੍ਰਕਾਸ਼ ਸਿੰਘ ਮਜੀਠਾ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਲੀਵਾਲ ਨੂੰ ਛਾਉਣੀ ਵਿੱਚ ਬੁਲਾ ਕੇ ਗੱਲਬਾਤ ਕੀਤੀ, ਪਰ ਉਹਨਾਂ ਨੇ 11 ਜੁਲਾਈ ਦੇ ਹੁਕਮਨਾਮੇ ਦਾ ਹਵਾਲਾ ਦੇ ਕੇ ਕਿਹਾ ਕਿ ਕਾਰ ਸੇਵਾ ਬਾਰੇ ਕੋਈ ਵੀ ਫੈਸਲਾ ਪੰਜ ਸਿੰਘ ਸਾਹਿਬਾਨ ਹੀ ਲੈ ਸਕਦੇ ਹਨ। ਅਗਲੇ ਦਿਨ ਸਿੰਘ ਸਾਹਿਬਾਨ ਨਾਲ ਮੀਟਿੰਗ ਰੱਖੀ, ਜਿਸ ਵਿੱਚ ਫੈਸਲਾ ਹੋਇਆ ਕਿ ਪਹਿਲਾਂ ਅਕਾਲ ਤਖਤ ਦੀ ਇਮਾਰਤ ਢਾਹ ਦਿੱਤੀ ਜਾਵੇ, ਫਿਰ ਫੌਜ ਕੰਪਲੈਕਸ ਵਿੱਚੋਂ ਨਿਕਲ ਜਾਵੇ, ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਵਾ ਲਵੇ। ਇਹ ਗੱਲਬਾਤ ਰਾਤ 1:30 ਵਜੇ ਤੱਕ ਚੱਲਦੀ ਰਹੀ ਅਤੇ ਤਕਰੀਬਨ ਸਾਰੀਆਂ ਸ਼ਰਤਾਂ ਤੈਅ ਕਰ ਲਈਆਂ ਗਈਆਂ, ਜਿਨ੍ਹਾਂ ਨੂੰ ਫਾਈਨਲ ਕਰਨ ਲਈ ਅਗਲੇ ਦਿਨ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਮਿਲਣਾ ਸੀ। ਸ਼੍ਰੋਮਣੀ ਕਮੇਟੀ ਅਧਿਕਾਰੀ ਅਤੇ ਸਿੰਘ ਸਾਹਿਬਾਨ ਅਗਲੇ ਦਿਨ ਫੌਜੀ ਜਰਨੈਲਾਂ ਨੂੰ ਉਡੀਕਦੇ ਰਹੇ, ਪਰ ਉਹ ਨਾ ਆਏ, ਕਿਉਂਕਿ ਉਹਨਾਂ ਨੇ ਕੋਈ ਸਮਝੌਤਾ ਨਹੀਂ ਸੀ ਕਰਨਾ। ਉਹ ਸਿਰਫ ਸਿੱਖ ਆਗੂ ਨੂੰ ਉਲਝਾ ਕੇ ਟਾਈਮ ਪਾਸ ਹੀ ਕਰ ਰਹੇ ਸਨ। ਸਰਕਾਰ ਨੇ ਕਾਰ ਸੇਵਾ ਕਰਵਾਉਣ ਲਈ ਆਪਣਾ ਮੋਹਰਾ ਚੁਣ ਲਿਆ ਸੀ। ਉਹ ਸੀ ਬੁੱਢਾ ਦਲ ਦਾ ਮੁਖੀ ਨਿਹੰਗ ਸੰਤਾ ਸਿੰਘ, ਜੋ 15 ਤਰੀਕ ਨੂੰ ਅੰਮ੍ਰਿਤਸਰ ਬੁਰਜ ਅਕਾਲੀ ਫੂਲਾ ਸਿੰਘ ਵਿੱਚ ਜਾ ਉਤਰਿਆ ਸੀ। ਉਸਨੇ 17 ਤਰੀਕ ਨੂੰ ਅਰਦਾਸ ਕਰਕੇ ਦੋ ਇੱਟਾਂ ਰੱਖੀਆਂ ਤੇ ਕਾਰ ਸੇਵਾ ਸ਼ੁਰੂ ਕਰ ਦਿੱਤੀ। ਉਸ ਦੇ ਨਾਲ ਅਰਦਾਸ ਵਿੱਚ ਬਾਕੀ ਚਾਰ ਜਣੇ ਇਹ ਸਨ: ਨਰਾਇਣ ਸਿੰਘ ਕਲੇਰਾਂ ਵਾਲਾ, ਵੀਰ ਬਿਕਰਮਾਜੀਤ ਸਿੰਘ ਨਿਹੰਗ ਡੇਰਾ ਬਾਬਾ ਮਹਾਰਾਜ ਸਿੰਘ, ਗੋਪਾਲ ਸਿੰਘ ਸਤਲਾਣੀ ਵਾਲਾ ਅਤੇ ਨਿਹਾਲ ਸਿੰਘ ਹਰੀਆਂ ਬੇਲਾਂ, ਜਿਸ ਨੂੰ ਬੂਟਾ ਸਿੰਘ ਜੇਲ੍ਹ ਵਿੱਚੋਂ ਲੈ ਕੇ ਆਇਆ ਸੀ ਕਿ ਜੇ 15 ਪੰਜਵਾਂ ਪਿਆਰਾ ਬਣੇਗਾ ਤਾਂ ਤੈਨੂੰ ਉੱਥੇ ਹੀ ਛੱਡ ਦਿੱਤਾ ਜਾਵੇਗਾ।
ਅਸਲ ਵਿੱਚ ਇਹ ਇੱਕ ਬੈਨਰ ਹੀ ਸੀ ਕਿ ਲੋਕਾਂ ਨੂੰ ਇਹ ਦਿਸਦਾ ਰਹੇ ਕਿ ਨਿਹੰਗ ਜਥੇਬੰਦੀ ਕਾਰ ਸੇਵਾ ਕਰਵਾ ਰਹੀ ਹੈ। ਮੁਰੰਮਤ ਦਾ ਸਾਰਾ ਕੰਮ ਪਰਦੇ ਪਿੱਛੇ National Building Construction Corporation, Central Public Works Development ਅਤੇ ਤੇਜਵੰਤ ਸਿੰਘ ਨਾਂ ਦੇ ਬਿਲਡਰ ਦੀ ਕੰਪਨੀ ਸਕਿੱਪਰ ਬਿਲਡਰਜ਼ ਕਰ ਰਹੇ ਸਨ। ਇਸ ਸਰਕਾਰੀ ਸੇਵਾ ਦੇ ਦੋਸ਼ ਵਿੱਚ ਸਿੰਘ ਸਾਹਿਬਾਨ ਨੇ ਸੰਤਾ ਸਿੰਘ ਨੂੰ ਪੰਥ ਵਿੱਚੋਂ ਛੇਕ ਦਿੱਤਾ। ਇਸ ਕਾਰ ਸੇਵਾ ਵਿੱਚ ਯੂਪੀ, ਬਿਹਾਰ, ਹਰਿਆਣਾ ਤੋਂ ਹਜ਼ਾਰਾਂ ਕਾਂਗਰਸੀ ਭਈਏ ਸ਼ਾਮਲ ਹੋਏ। ਹਿੰਦੂ ਜਥੇਬੰਦੀਆਂ ਨੇ ਵੀ ਆਪਣੇ ਜਥੇ ਭੇਜੇ। ਆਰਐਸਐਸ ਨੇ ਬ੍ਰਾਹਮਣ ਸਭਾ ਵੱਲੋਂ ਵੀ ਜਥੇ ਇਸ ਕਾਰ ਸੇਵਾ ਵਿੱਚ ਸ਼ਾਮਲ ਹੁੰਦੇ ਰਹੇ। ਹਿੰਦੂ ਧਰਮ ਦੇ ਸਰਵਉੱਚ ਉੱਚ ਧਾਰਮਿਕ ਆਗੂ, ਜਿਨ੍ਹਾਂ ਵਿੱਚ ਵੈਸ਼ਨਵ ਰਾਮਾਨੰਦੀ ਅਖਾੜੇ ਦੇ ਮੁਖੀ ਸਵਾਮੀ ਰਾਮਾਨੰਦਾਚਾਰੀਆ, ਜੋ ਭਾਰਤੀ ਸਾਧੂ ਸਮਾਜ ਦਾ ਮੁਖੀ ਵੀ ਸੀ, ਦਸ਼ਨਾਮੀ ਅਖਾੜੇ ਦੇ ਮੁਖੀ ਸਵਾਮੀ ਵਿਦਿਆਨੰਦ ਗਿਰੀ, ਸਵਾਮੀ ਭਜਨਾਨੰਦ ਸਰਸਵਤੀ ਰਿਸ਼ੀਕੇਸ਼ ਨੇ ਫੌਜੀ ਕਾਰਵਾਈ ਦਾ ਜ਼ੋਰਦਾਰ ਸਵਾਗਤ ਕਰਦਿਆਂ ਸਾਰੇ ਹਿੰਦੂ ਸਮਾਜ ਨੂੰ ਕਾਰ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਭਾਰਤੀ ਸਾਧੂ ਸਮਾਜ ਵੱਲੋਂ ਇੱਕ ਬਿਆਨ ਜਾਰੀ ਕੀਤਾ। ਮੁਰੰਮਤ ਦਾ ਸਾਰਾ ਕੰਮ ਉਪਰੋਕਤ ਤਿੰਨ ਕੰਪਨੀਆਂ ਆਪਣੇ ਇੰਜੀਨੀਅਰਾਂ ਅਤੇ ਮਜ਼ਦੂਰਾਂ ਰਾਹੀਂ ਕਰ ਰਹੀਆਂ ਸਨ। ਇਹ ਜਥੇ ਸਿਰਫ ਸਰਕਾਰੀ ਖਰਚੇ ਤੇ ਪਿਕਨਿਕ ਮਨਾਉਣ ਅਤੇ ਫੋਟੋ ਖਿਚਵਾਉਣ ਲਈ ਹੀ ਆਉਂਦੇ ਸਨ। ਇਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਇਮਾਰਤ ਦੀ ਮੁਰੰਮਤ ਮਨਮਾਨੇ ਢੰਗ ਨਾਲ ਕਰਕੇ ਸਰਕਾਰ ਨੇ ਸਿੱਖਾਂ ਸਿਰ ਇੱਕ ਹੋਰ ਭਾਜੀ ਚਾੜ੍ਹ ਦਿੱਤੀ, ਜਿਸ ਨੂੰ ਹਿੰਦੂ ਸਮਾਜ ਨੇ ਪੂਰਾ ਸਮਰਥਨ ਦਿੱਤਾ। ਅਗਲਾ ਹੈਗਾ ਪੁਆਇੰਟ, ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਦੇ ਹਾਲਾਤ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਹਿੰਦੂਆਂ ਅਤੇ ਸਿੱਖਾਂ ਵਿੱਚ ਪੱਕੇ ਤੌਰ ਤੇ ਇੱਕ ਲਕੀਰ ਖਿੱਚੀ ਗਈ। ਸਾਰੀ ਦੁਨੀਆ ਦੇ ਸਿੱਖ ਇਸ ਤਰ੍ਹਾਂ ਹਲੂਣੇ ਗਏ ਕਿ ਉਹਨਾਂ ਦੀ ਮਾਨਸਿਕਤਾ ਵਿੱਚ ਚੁੰਬਕੀ ਤਬਦੀਲੀ ਆਈ। ਉਹਨਾਂ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ। ਇਸ ਵਿੱਚੋਂ ਮੈਨੂੰ ਸੰਤ ਜਰਨੈਲ ਸਿੰਘ ਜੀ ਦੀ ਅੱਤ ਦਰਜੇ ਦੀ ਬੁੱਧੀਮੱਤਾ ਨਜ਼ਰ ਆਉਂਦੀ ਸੀ। ਮੈਨੂੰ ਤੋਂ ਮਤਲਬ ਡਾਕਟਰ ਭਗਵਾਨ ਸਿੰਘ ਤੋਂ ਹੈ, ਜੋ ਇਸ ਕਿਤਾਬ ਦੇ ਲੇਖਕ ਨੇ, ਜਿਸ ਨੇ ਆਪਣੇ ਜਿਉਂਦੇ ਜੀ ਭਾਸ਼ਣਾਂ ਰਾਹੀਂ ਲੋਕਾਂ ਨੂੰ ਸ਼ੀਸ਼ਾ ਵਿਖਾਇਆ ਅਤੇ ਸ਼ਹਾਦਤ ਦੇ ਕੇ ਆਪਣੀਆਂ ਗੱਲਾਂ ਨੂੰ ਸੱਚ ਕਰ ਦਿੱਤਾ। ਦੂਸਰੇ ਪਾਸੇ ਦਿੱਲੀ ਦੇ ਸ਼ਾਸਕਾਂ ਦੀ ਸਿੱਖਾਂ ਪ੍ਰਤੀ ਗਿਆਨ ਦੀ ਵੱਡੀ ਘਾਟ, ਅੰਨ੍ਹੀ ਨਫ਼ਰਤ, ਮੁਤੱਸਬੀ ਹਿੰਦੂਵਾਦੀ ਜਨੂੰਨ ਸਾਫ਼ ਨਜ਼ਰ ਆਉਂਦਾ ਹੈ, ਜਿਨ੍ਹਾਂ ਨੇ ਸਿੱਖਾਂ ਨੂੰ ਭੰਡਣ ਲਈ ਭਿੰਡਰਾਂ ਵਾਲੇ ਨੂੰ ਸਿੰਬਲ ਵਜੋਂ ਚੁਣਿਆ ਅਤੇ ਆਪਣੇ ਪ੍ਰਚਾਰ ਸਾਧਨ ਰਾਹੀਂ ਅਥਾਹ ਨਫ਼ਰਤ ਦਾ ਪ੍ਰਗਟਾਵਾ ਕੀਤਾ। ਸ਼ਾਇਦ ਦਿੱਲੀ ਦੇ ਸ਼ਾਸਕਾਂ ਨੇ ਸਿੱਖ ਇਤਿਹਾਸ ਕੋਲੋਂ ਸਬਕ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਉਹ ਇੰਨੇ ਹੰਕਾਰੀ ਸਨ ਕਿ ਸਿੱਖਾਂ ਦੇ ਸੁਨਹਿਰੀ ਇਤਿਹਾਸ ਨੂੰ ਉਹਨਾਂ ਨੇ ਅੱਖੋਂ ਪਰੋਖੇ ਕਰ ਦਿੱਤਾ। ਇਸ ਦਾ ਕਾਰਨ ਉਹਨਾਂ ਦੇ ਸਾਹਮਣੇ ਖੜ੍ਹੇ ਘਟੀਆ ਅਤੇ ਸਿੱਖ ਵਿਰੋਧੀ ਸੋਚ ਰੱਖਣ ਵਾਲੇ ਸਿੱਖ ਲੀਡਰ ਸਨ, ਜਿਨ੍ਹਾਂ ਦੇ ਬੌਣੇਪਣ ਤੋਂ ਹੀ ਉਹ ਸਿੱਖ ਕਿਰਦਾਰ ਨੂੰ ਨਾਪ ਰਹੇ ਸਨ। ਵੈਸੇ ਵੀ ਕਿਸੇ ਕੌਮ ਨੂੰ ਉਸਦੇ ਲੀਡਰਾਂ ਦੀ ਬੁੱਧੀ ਨੂੰ ਵੇਖ ਕੇ ਹੀ ਜਾਂਚਿਆ ਜਾਂਦਾ ਹੈ। ਨਿਰਸੰਦੇਹ ਭਾਰਤ ਦੇ ਬਹੁਤਾਤ ਮੁਸਲਮਾਨਾਂ ਨੇ ਮੁਹੰਮਦ ਅਲੀ ਜਿਨਾਹ ਨੂੰ ਆਪਣਾ ਲੀਡਰ ਮੰਨ ਕੇ ਬੜੀ ਚੰਗੀ ਸੋਚ ਦਾ ਪ੍ਰਗਟਾਵਾ ਕੀਤਾ, ਕਿਉਂਕਿ ਉਹ ਹਿੰਦੂ ਲੀਡਰ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਅਤੇ ਵੱਲਭ ਭਾਈ ਪਟੇਲ ਨਾਲੋਂ ਤੇਜ਼ ਦਿਮਾਗ ਵਾਲਾ ਸੀ। ਸਿਆਸੀ ਪਿੜ ਵਿੱਚ ਗੱਲਬਾਤ ਦੀ ਮੇਜ਼ ਉੱਤੇ ਕਦੇ ਵੀ ਉਹ ਇਹਨਾਂ ਹਿੰਦੂ ਲੀਡਰਾਂ ਨਾਲੋਂ ਪਿੱਛੇ ਨਹੀਂ ਰਿਹਾ, ਸਗੋਂ ਦੋ ਕਦਮ ਅੱਗੇ ਸੀ। ਹਿੰਦੂ ਲੀਡਰਾਂ ਦੇ ਮੁਕਾਬਲੇ ਸਿੱਖਾਂ ਨੂੰ ਮੁਹੰਮਦ ਅਲੀ ਜਿਨਾਹ ਵਰਗਾ ਸਿਆਣਾ ਲੀਡਰ ਹੁਣ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਰੂਪ ਵਿੱਚ ਲੱਭਿਆ ਸੀ। ਭਾਵੇਂ ਦੁਨਿਆਵੀ ਤੌਰ ਤੇ ਉਹ ਬਹੁਤ ਪੜ੍ਹਿਆ ਲਿਖਿਆ ਨਹੀਂ ਸੀ, ਪਰ ਧਾਰਮਿਕ ਵਿੱਦਿਆ ਦਾ ਅਥਾਹ ਭੰਡਾਰ ਕੋਲ ਹੋਣ ਕਰਕੇ ਉਹ ਰਾਜਨੀਤਿਕ ਆਗੂ ਵਜੋਂ ਇੱਕ ਪਾਸੇ ਮਹਾਤਮਾ ਗਾਂਧੀ ਦਾ ਮੁਕਾਬਲਾ ਕਰਦਾ ਸੀ ਅਤੇ ਦੂਸਰੇ ਪਾਸੇ ਮੁਹੰਮਦ ਅਲੀ ਜਿਨਾਹ ਦਾ, ਜਿਸ ਲਈ ਜੇ ਵੇਖਿਆ ਜਾਵੇ ਤਾਂ ਉਹ ਬੜਾ ਸ਼ਕਤੀਸ਼ਾਲੀ, ਸਮਝਦਾਰ ਅਤੇ ਸਿੱਖਾਂ ਦਾ ਹੋਣਹਾਰ ਲੀਡਰ ਸੀ। ਅਕਾਲ ਤਖਤ ਉੱਤੇ ਸ਼ਹੀਦੀ ਦੇ ਕੇ ਸਿੱਖਾਂ ਵਿੱਚ ਨਵੀਂ ਜਾਗਰਤੀ ਪੈਦਾ ਕਰਨ ਲਈ ਸਿਖਰ ਜੋ ਉਸ ਨੇ ਕਾਇਮ ਕੀਤੀ, ਉਸ ਨੂੰ ਸਮਝਦਾਰਾਂ ਦੀ ਦੁਨੀਆ ਵਿੱਚ ਇੱਕ ਵੱਡੇ ਵੱਡੇ ਸਿਆਣੇ ਲੀਡਰ ਵਜੋਂ ਹਮੇਸ਼ਾ ਯਾਦ ਕੀਤਾ ਜਾਵੇਗਾ। ਉਸ ਦੀ ਸਿੱਖ ਇਤਿਹਾਸ ਵਿੱਚ ਹੋਈ ਇਸ ਸਥਾਪਤੀ ਨੂੰ ਹਿੰਦੂ ਲੇਖਕਾਂ ਨੇ ਬਹੁਤ ਜਲਦੀ ਪਛਾਣਿਆ। ਇਸੇ ਲਈ ਉਹਨਾਂ ਨੇ ਉਸ ਦੀ ਕਿਰਦਾਰਕੁਸ਼ੀ ਦਾ ਕੰਮ ਪਹਿਲੇ ਦਿਨ ਤੋਂ ਹੀ ਸ਼ੁਰੂ ਕਰ ਦਿੱਤਾ ਸੀ। ਕੁਲਦੀਪ ਨਈਅਰ ਤਾਂ ਨਫ਼ਰਤ ਦੀ ਸਿਖਰ ਤੱਕ ਜਾਂਦਾ ਹੋਇਆ ਇਹ ਲਿਖਦਾ ਹੈ ਕਿ ਉਸ ਨੂੰ ਸਿੱਖਾਂ ਦੇ ਲੀਡਰ ਵਜੋਂ ਚੁਣਨ ਲਈ ਸੰਜੇ ਗਾਂਧੀ ਨੇ ਉਸ ਦੀ ਇੰਟਰਵਿਊ ਲਈ ਸੀ। ਮਾਰਕ ਤੁਲੀ ਤੋਂ ਰਾਜੀਵ ਗਾਂਧੀ ਨੇ ਕੁਝ ਅਜਿਹਾ ਵੀ ਲਿਖਵਾਇਆ ਸੀ। ਪਰ ਉਸ ਦੀ ਅਤੇ ਉਸ ਦੇ ਸਾਥੀਆਂ ਦੀ ਅਕਾਲ ਤਖਤ ਉੱਤੇ ਸ਼ਹੀਦੀ ਨੇ ਨਾ ਸਿਰਫ ਇਹਨਾਂ ਲੋਕਾਂ ਦੇ ਮੂੰਹ ਤੇ ਕਾਲਖ ਮਲੀ, ਬਲਕਿ ਦੇਸ਼ ਦੀ ਵੰਡ ਤੋਂ ਪਹਿਲਾਂ ਹੀ ਅਕਾਲੀ ਲੀਡਰਸ਼ਿਪ ਦੀ ਕੀਤੀ ਗਈ ਅਣਗਹਿਲੀ ਅਤੇ ਮੂਰਖਤਾ ਵਾਲੇ ਧੱਬੇ ਨੂੰ ਵੀ ਇੱਕ ਵੇਰਾਂ ਧੋ ਦਿੱਤਾ, ਜੋ ਸਿੱਖਾਂ ਨੂੰ ਸਿਆਸੀ ਤੌਰ ਤੇ ਘੱਟ ਸਮਝਦਾਰ ਸਮਝਿਆ ਜਾਂਦਾ ਸੀ। ਜਰਨੈਲ ਸਿੰਘ ਦੀ ਲੀਡਰਸ਼ਿਪ ਨੇ ਸਾਬਤ ਕਰ ਦਿੱਤਾ ਕਿ ਹੁਣ ਸਿੱਖ ਸਿਆਸੀ ਤੌਰ ਤੇ ਸੂਝ-ਬੂਝ ਪੱਖੋਂ ਕਿਸੇ ਤੋਂ ਪਿੱਛੇ ਨਹੀਂ ਹਨ, ਕਿਉਂਕਿ ਉਸਨੇ ਰੱਬੀ ਤਖਤ ਦੀ ਸ਼ਾਨ ਲਈ ਉਹ ਪਵਿੱਤਰ ਲੜਾਈ ਲੜੀ ਇਤਿਹਾਸ ਵਿੱਚ ਜਿਸ ਦਾ ਮੁੱਢ ਹਰਗੋਬਿੰਦ ਸਾਹਿਬ ਨੇ ਬੰਨ੍ਹਿਆ ਸੀ। ਇੰਦਰਾ ਗਾਂਧੀ ਵੀ ਉਸ ਨੂੰ ਅਕਾਲ ਤਖਤ ਦੇ ਸਨਮੁਖ ਖੜ੍ਹੇ ਨੂੰ ਝੁਕਾਉਣਾ ਚਾਹੁੰਦੀ ਸੀ, ਤਾਂ ਜੋ ਖੁਦ ਨੂੰ ਹਿੰਦੂ ਧਰਮ ਵਿੱਚ ਮਿੱਥਕ ਦੇਵੀ ਵਜੋਂ ਸਥਾਪਿਤ ਕਰਕੇ ਉਸਨੇ ਸਿੱਖਾਂ ਦੇ ਸਰਬ ਉੱਚ ਤਖਤ ਤੇ ਵਿਜੇ ਪਾ ਲਈ ਹੈ। ਪਰ ਉਸ ਦੇ ਸਾਹਮਣੇ ਖੜ੍ਹਾ ਰਹਿ ਕੇ ਸੰਤ ਜਰਨੈਲ ਸਿੰਘ ਨਾ ਸਿਰਫ ਉਸ ਨੂੰ ਕਲੰਕਿਤ ਕਰ ਗਿਆ, ਬਲਕਿ ਸਵੈਮਾਨ ਨਾਲ ਸ਼ਹਾਦਤ ਦੇ ਕੇ ਇੱਕ ਸਦਾ ਜੀਵਤ ਰਹਿਣ ਵਾਲੀ ਜਿੱਤ ਵੀ ਦਰਜ ਕਰਾ ਗਿਆ। ਸੋ ਕਿਤਾਬ ਦਾ ਜਿਹੜਾ ਹੈਗਾ 12 ਜੂਨ ਤੱਕ ਦਾ ਵਰਣਨ ਇਸ ਕਿਤਾਬ ਦੇ ਵਿੱਚ ਹੈ ਤੇ ਨਾਲ ਕੀ ਪ੍ਰਭਾਵ ਪਿਆ ਆਪਰੇਸ਼ਨ ਬਲੂ ਸਟਾਰ ਦਾ, ਉਹਦੇ ਬਾਰੇ ਡਿਟੇਲ ਵਿੱਚ ਜ਼ਿਕਰ ਹੈ। ਸੋ 13 ਜੂਨ ਬੁੱਧਵਾਰ ਨੂੰ ਕੀ ਘਟਨਾਵਾਂ ਵਾਪਰੀਆਂ, ਕਿਸ ਤਰ੍ਹਾਂ ਦਾ ਪ੍ਰਭਾਵ ਪਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਫਿਲਹਾਲ ਦਿਓ ਆਗਿਆ, ਧੰਨਵਾਦ।